ਹਾਂਜੀ ਪਿਆਰਿਓ, ਇੱਕ ਗਰੀਬ ਮੋਚੀ ਸੀ। ਉਹਨੂੰ ਰਾਤ ਨੂੰ ਸੁਪਨਾ ਆਇਆ ਕਿ ਪਰਮੇਸ਼ਰ ਨੇ, ਮਾਲਕ ਨੇ, ਪਰਮਾਤਮਾ ਨੇ ਉਹਨੂੰ ਕਿਹਾ ਵੀ ਭਗਤਾ, ਮੈਂ ਕੱਲ੍ਹ ਨੂੰ ਤੈਨੂੰ ਮਿਲਣ ਆਵਾਂਗਾ ਔਰ ਤੇਰੇ ਘਰੋਂ ਚਾਹ ਛਕ ਕੇ ਜਾਵਾਂਗੇ। ਤਾਂ ਉਹ ਬੜਾ ਖੁਸ਼ ਹੋਇਆ। ਸਵੇਰ ਹੋਈ, ਉਹਨੇ ਖੰਡ ਚਾਹ ਪੱਤੀ ਲੈ ਆਂਦਾ, ਦੁੱਧ ਲੈ ਆਂਦਾ ਤੇ ਜਿੱਥੇ ਵੀ ਆਪਣਾ ਦੁਕਾਨ ਤੇ ਕੰਮ ਕਰਦਾ ਸੀ ਉਹਨੇ ਸਾਰਾ ਪ੍ਰਬੰਧ ਧੂਪ ਬੱਤੀ ਕੀਤਾ ਤੇ ਚਾਹ ਪਾਣੀ ਦਾ ਵੀ ਪ੍ਰਬੰਧ ਉੱਥੇ ਆਪਣੀ ਦੁਕਾਨ ਤੇ ਕੀਤਾ। ਤਾਂ ਬਹੁਤ ਜ਼ਿਆਦਾ ਬਾਰਿਸ਼ ਪੈਣ ਲੱਗ ਪਈ। ਉੱਥੇ ਕੀ ਹੋਇਆ, ਇੱਕ ਔਰਤ ਮੀਂਹ ਦੇ ਵਿੱਚ ਭਿੱਜਦੀ ਭਿੱਜਦੀ ਆਈ ਤੇ ਇਸ ਮੋਚੀ ਨੇ ਕੀ ਕੀਤਾ, ਆਵਾਜ਼ ਮਾਰੀ, ਆ ਜਾ ਭੈਣੇ, ਤੈਨੂੰ ਬਹੁਤ ਜ਼ਿਆਦਾ ਠੰਡ ਲੱਗ ਰਹੀ ਹੈ, ਮੀਂਹ ਦੇ ਵਿੱਚ ਭਿੱਜ ਰਹੀ ਆ, ਤੈਨੂੰ ਚਾਹ ਬਣਾ ਕੇ ਪਿਆ ਦੇਵਾਂ। ਉਹਨੇ ਚਾਹ ਬਣਾ ਕੇ ਪਿਆਈ ਤੇ ਉਹਦੀ ਠੰਡ ਸੀ ਜਿਹੜੀ ਦੂਰ ਹੋ ਗਈ। ਥੋੜੇ ਸਮੇਂ ਬਾਅਦ ਇੱਕ ਔਰਤ ਆਈ, ਉਹਦੇ ਕੋਲ ਨਿੱਕਾ ਜਿਹਾ ਬੱਚਾ ਚੁੱਕਿਆ ਸੀ, ਭੀਖ ਮੰਗਦੀ ਮੰਗਦੀ ਆਈ। ਤਾਂ ਉਸ ਔਰਤ ਨੇ ਆ ਕੇ ਉਸ ਮੋਚੀ ਦੇ ਕੋਲ ਆ ਕੇ ਕਿਹਾ, ਕਹਿੰਦੇ ਵੀਰ, ਮੇਰੇ ਬੱਚੇ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ, ਬਹੁਤ ਘਰਾਂ ਦੇ ਵਿੱਚ ਮੰਗਣ ਗਈ ਮੈਂ, ਕਿਸੇ ਨੇ ਖੈਰ ਨਹੀਂ ਪਾਈ, ਮੈਨੂੰ ਭੀਖ ਨਹੀਂ ਦਿੱਤੀ, ਮੇਰਾ ਬੱਚਾ ਬਹੁਤ ਟਾਈਮ ਦਾ ਭੁੱਖਾ ਏ, ਜੇ ਤੇਰੇ ਕੋਲ ਥੋੜਾ ਬਹੁਤਾ ਦੁੱਧ ਹੈ ਤਾਂ ਮੇਰੇ ਬੱਚੇ ਵਾਸਤੇ ਦੁੱਧ ਦੇ ਦੇ। ਉਹਨੇ ਉਸ ਬੱਚੇ ਨੂੰ ਵੀ ਦੁੱਧ ਛਕਾਇਆ। ਥੋੜਾ ਸਮਾਂ ਬਤੀਤ ਹੋਇਆ ਤੇ ਇੱਕ ਬਜ਼ੁਰਗ ਆਇਆ। ਬਜ਼ੁਰਗ ਨੇ ਆ ਕੇ ਉਹਦੇ ਮੋਚੀ ਦੇ ਕੋਲ ਆ ਕੇ ਕਿਹਾ ਵੀ ਭਗਤਾ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ, ਮੈਂ ਪ੍ਰਸ਼ਾਦਾ ਛਕਣਾ। ਉਹਨੇ ਪ੍ਰਸ਼ਾਦਾ ਛਕਾਇਆ ਬਜ਼ੁਰਗ ਨੂੰ। ਜਦੋਂ ਕਾਫੀ ਸਮਾਂ ਇਦਾਂ ਲੰਘ ਗਿਆ ਤੇ ਰਾਤ ਦਾ ਸਮਾਂ ਦੁਬਾਰਾ ਫੇਰ ਹੋ ਗਿਆ ਤੇ ਸ਼ਾਮਾਂ ਜਦੋਂ ਢਲ ਗਈਆਂ, ਉਸ ਮੋਚੀ ਨੇ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ ਚਾਹੀ। ਬੜਾ ਉਹ ਪਸ਼ੇਮਾਨ ਹੋਇਆ ਵੀ ਰੱਬ ਨੇ ਮੈਨੂੰ ਕਿਹਾ ਸੀ ਵੀ ਕੱਲ੍ਹ ਨੂੰ ਤੈਨੂੰ ਮਿਲਣ ਆਵਾਂਗਾ। ਉਹ ਅੱਖਾਂ ਬੰਦ ਕਰਕੇ ਅਰਦਾਸ ਕਰਦਾ, ਰੱਬਾ, ਤੈਨੂੰ ਮਜ਼ਾਕ ਕਰਨ ਵਾਸਤੇ, ਮਖੌਲ ਕਰਨ ਵਾਸਤੇ ਗਰੀਬ ਮੋਚੀ ਲੱਭਿਆ ਸੀ, ਕੋਈ ਹੋਰ ਨਹੀਂ ਲੱਭਿਆ ਤੈਨੂੰ? ਤਾਂ ਜਦੋਂ ਇਹ ਗੱਲਾਂ ਪ੍ਰਮਾਤਮਾ ਦੇ ਨਾਲ ਅਰਦਾਸਾਂ ਕਰਦਾ ਇਦਾਂ, ਤਾਂ ਆਕਾਸ਼ਬਾਣੀ ਦੇ ਵਿੱਚ ਹੋਈ, ਕਹਿੰਦੇ ਆਵਾਜ਼ ਆਈ ਉਹਨੂੰ, ਭਗਤਾ, ਤੇਰੇ ਕੋਲ ਇੱਕ ਵਾਰ ਨਹੀਂ, ਅੱਜ ਦਿਨ ਦੇ ਵਿੱਚ ਤੇਰੇ ਕੋਲ ਮੈਂ ਤਿੰਨ ਵਾਰ ਆਇਆ ਵਾਂ। ਤਿੰਨ ਵਾਰ ਤੇਰੇ ਕੋਲ ਆਇਆ ਮੈਂ ਮੰਗਤਿਆਂ ਦੇ ਰੂਪ ਵਿੱਚ, ਔਰ ਤਿੰਨੇ ਵਾਰ ਤੇਰੇ ਘਰ ਦਾ ਮੈਂ ਅੰਨ ਪਾਣੀ ਜੋ ਜਲ ਪਾਣੀ ਛਕ ਕੇ ਗਿਆ, ਮੈਂ ਤੇਰੀ ਸੇਵਾ ਤੋਂ ਬਹੁਤ ਖੁਸ਼ ਹਾਂ। ਤੇ ਇਸ ਨਿੱਕੀ ਜਿਹੀ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਵੀ ਸਾਡੇ ਦਰ ਤੇ ਕੋਈ ਵੀ ਆਵੇ ਤਾਂ ਸ਼ੁਕਰ ਕਰਿਆ ਕਰੋ ਰੱਬ ਨੇ, ਰੱਬ ਦਾ ਸ਼ੁਕਰਾਨਾ ਕਰਿਆ ਕਰੋ ਵੀ ਰੱਬ ਨੇ ਸਾਨੂੰ ਦੇਣ ਵਾਲਿਆਂ ਵਿੱਚ ਰੱਖਿਆ, ਸਾਨੂੰ ਦੇਣ ਵਾਲਿਆਂ ਦੀ ਲਾਈਨ ਵਿੱਚ ਖੜੇ ਕੀਤਾ, ਮੰਗਣ ਵਾਲਿਆਂ ਦੀ ਲਾਈਨ ਵਿੱਚ ਨਹੀਂ ਖੜੇ ਕੀਤਾ।